ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, Grewal Agro Farming ਤੇ ਸਵਾਗਤ ਆ ਸਭ ਦਾ। ਬਾਈ ਅੱਜ ਆਪਾਂ ਹਰਿਆਣੇ ਪਹੁੰਚੇ ਆ ਤੇ ਮਿਲਾਉਂਦੇ ਆ ਬਾਈ ਰਕੇਸ਼ ਨਾਲ, ਕਰਦੇ ਆ ਗੱਲਬਾਤ। ਚਾਰ ਪੰਜ ਮੱਝਾਂ ਨੇ ਬਾਈ ਕੋਲੇ ਵੇਚਣ ਵਾਲੀਆਂ, ਦਿਖਾਉਂਦੇ ਆ ਤੁਹਾਨੂੰ, ਨਾਲੇ ਪੁੱਛਦੇ ਆ। ਹੋਰ ਰਕੇਸ਼, ਕੀ ਹਾਲ ਆ? ਉੱਚੀ ਬੋਲੀ।
ਬਹੁਤ ਵਧੀਆ ਜੀ। ਸਾਰੇ ਚੈਨਲ ਦੇਖਣ ਵਾਲੇ ਭਾਈਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ।
ਕਿੰਨੀਆਂ ਮੱਝਾਂ ਨੇ ਰਕੇਸ਼ ਅੱਜ?
ਅੱਜ ਪੰਜ ਮੈਸਾਂ ਨੇ ਜੀ।
ਪੰਜ ਮੱਝਾਂ।
ਹਾਂਜੀ।
ਆਹ ਗਾਹਕ ਵੀ ਆਏ ਬੈਠੇ ਆ ਵਿੱਚ ਹੀ ਹਨਾ, ਪਰ ਇਹ ਆਉਂਦੇ ਹੀ ਰਹਿੰਦੇ ਆ। ਚਲੋ ਅੱਛਾ, ਪਹਿਲਾਂ ਇਸੇ ਮੱਝ ਤੋਂ ਸ਼ੁਰੂ ਕਰੋ, ਇਹਦੀ ਡਿਟੇਲ ਦਿਓ।
ਦੂਜੇ ਸੂਏ ਆ ਜੀ।
ਅੱਛਾ।
4-5 ਦਿਨਾਂ ਦੀ ਸੂਈ ਆ, 15 ਕਿਲੋ ਦੁੱਧ ਤਿਆਰ ਆ।
ਅੱਛਾ, ਕਿੰਨਾ ਦੁੱਧ ਦੇਊਗੀ ਇਹ?
20 ਕਰੋਸ।
ਬੱਚਾ? ਬੱਚਾ ਕੀ ਹੈ?
ਮੇਲ ਕਾਫ ਆ ਜੀ ਬੱਚਾ।
ਅੱਛਾ, ਤੇ ਰੇਟ ਇਹਦਾ ਵੀਰੇ?
ਇਹਦਾ ਰੇਟ 1.5 ਲੱਖ ਰੁਪਈਆ ਜੀ।
ਅੱਛਾ, ਇਹ ਲੈਣ ਦੇਣ ਵਾਲਾ ਜਾਂ ਫਿਰ ਚੋਂ ਗੁੰਜਾਇਸ਼ ਹੋਊਗੀ?
ਬਾਹਲੀ ਗੁੰਜਾਇਸ਼ ਨਹੀਂ ਜੀ, ਕਿਉਂਕਿ ਦੁੱਧ ਚਵਾ ਕੇ ਦੇ ਦਾਂਗੇ।
ਦੁੱਧ ਚਵਾ ਕੇ
ਜਿਹੜਾ ਬੰਦਾ ਕਹੂਗਾ ਆਪਾਂ ਤਿਆਰ ਕਰਕੇ 18 ਕਰੋਸ ਕਰੋਸ ਹੁੰਦੇ ਕੱਢ ਦਾਂਗੇ, ਆ ਕੇ ਬਿਆਨਾ ਕਰ ਲਊਗਾ ਜਿਵੇਂ।
ਹਾਂ, ਲਓ ਵੀ ਸੱਜਣੋ, ਮੱਝ ਦੇਖੋ, ਬਹੁਤ ਵਜਨ ਵਾਲੀ ਭਾਰੀ ਭਰਕਮ ਮੱਝ ਆ। ਸੂਆ ਕਹਿਵਾ ਵੀਰੇ ਇਹ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਆ ਇਹਦੀ ਅਡਰ ਕੁਆਲਿਟੀ, ਮੱਝਾਂ ਜ਼ਿਆਦਾ ਨੇ, ਨਹੀਂ ਖੋਲ ਕੇ ਦਿਖਾ ਦਿੰਦੇ। ਤੇ ਆਹ ਨਾੜਾਂ ਲੇਵੇ ਤੇ ਥਣਾਂ ਦਾ ਗੈਪ ਥਣ ਤੋਂ ਥਣ ਬਹੁਤ ਜ਼ਿਆਦਾ ਦੂਰੀ ਤੇ, ਤੇ ਪਿੱਠ ਪੁੜੇ ਦੀ ਬਹੁਤ ਭਾਰੀ ਮੱਝ ਆ। ਕੱਦ ਚਾਹੇ ਦਰਮਿਆਨਾ ਹੀ ਆ ਇਹਦਾ, ਪਰ ਲਓ ਜੀ ਇਧਰਲੇ ਪਾਸਿਓਂ ਵੀ ਤੇ ਆਹ ਦੇਖੋ, ਨਾੜਾਂ ਨੂੜਾਂ ਇਹਦੇ ਬਹੁਤ ਜ਼ਿਆਦਾ ਨੇ। ਥੋੜਾ ਜਿਹਾ ਦੇਖੋ, ਆਹ ਲੇਵੇ ਦੀ ਬਣਤਰ ਆ ਤੇ ਆਹ ਮੇਲ ਕਾਫ ਆ ਜੀ ਇਹਦਾ। ਨਾੜੂਆ ਦੇਖੋ, ਨਾੜੂਆ ਨਾਲ ਆ। ਤੇ ਅਗਲੀ ਮੱਝ ਰਕੇਸ਼।
ਇਹ ਤੀਜੇ ਸੂਏ ਮੱਝ ਆ ਜੀ।
ਅੱਛਾ, ਇੱਧਰ ਆ ਮਾੜਾ ਜਿਹਾ।
ਤੀਜੇ ਸੂਏ ਮੱਝ ਆ।
ਹਾਂ।
ਬੋਲੇ ਤੋਂ ਖਾਲੀ ਕਰਦੇ 11-12 ਕਿਲੋ ਤੋਂ ਉੱਠੀ ਆ, ਹੁਣੇ ਆਈ ਆ, ਗੱਡੀ 'ਚ ਉਤਰੀ ਆ।
ਅੱਛਾ।
ਹਾਂਜੀ।
ਤੇ
ਬੱਚਾ ਕਟੜਾ।
ਬੱਚਾ ਕਟੜਾ।
ਹਾਂਜੀ।
ਤੇ ਨਾੜੂਆ ਇਹਦਾ ਵੀ ਨਾਲ ਆ ਹਨਾ?
ਹਾਂਜੀ।
ਆਹ ਦੇਖੋ ਨਾੜੂਆ। 12 ਕਿਲੋ ਦੁੱਧ ਅੱਜ?
11-12 ਕਿਲੋ ਜੀ, ਕਿਉਂਕਿ ਗੱਡੀ 'ਚੋਂ ਕੱਢੀ ਆ, ਥੋੜਾ ਬਹੁਤ ਘੱਟ ਵੱਧ ਅੱਧਾ ਕਿਲੋ ਕਿਲੋ ਕਰ ਜਾਂਦਾ।
ਕਿੰਨਾ ਦੁੱਧ ਦੇ ਦੂਗੀ ਇਹ?
20 ਕਰੋਸ ਵਾਲੀ ਆ ਜੀ।
20 ਕ੍ਰਾਸ। ਲਓ ਜੀ ਦੇਖੋ, ਹਾਂ ਇਹਨੂੰ ਖੋਲੋ ਮਾੜਾ ਜਿਹਾ।
ਖੋਲ ਕੇ ਦਿਖਾ ਦਿੰਨੇ ਆ ਕਹਿੰਦੇ ਬੋਲੇ ਤਾਂ ਮੰਮੀ।
ਲਓ ਜੀ, ਥਣ ਮੁੱਠੀ ਵਾਲਾ ਥਣ, ਬਹੁਤ ਦੂਰ ਦੂਰ। ਤੇ ਚਾਲ ਚੂਲ ਤੁਸੀਂ ਆਪਣੀ ਦੇਖੋ, ਲੇਵੇ ਦੀ ਚੜਾਈ ਬਹੁਤ ਆ ਦੇਖੋ, ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਮੋੜ ਵੀਰੇ, ਮੋੜ ਮੋੜ ਮੋੜ।
ਤੇ ਬਾਕੀ ਤੁਸੀਂ ਆਪਦਾ ਰੇਟ ਆਪਾਂ ਸਾਰੀਆਂ ਦੇ ਵੀਡੀਓ 'ਚ ਕਰਾਉਣੇ ਆ, ਤੇ ਆਪਦਾ ਭਾਈ ਆ ਕੇ ਆਪਦੀ ਤਸੱਲੀ ਕਰਿਓ। ਆਨਲਾਈਨ ਵਾਲੀ ਗੱਲ ਅਗਲੇ ਦੀ ਆਪਦੀ ਜ਼ਿੰਮੇਵਾਰੀ ਹੋ ਜਾਂਦੀ ਆ। ਤੇ ਨੇੜਿਓਂ ਤੁਹਾਨੂੰ ਆਰਡਰ ਲਓ, ਨਾੜਾਂ ਨੂੜਾਂ ਇਹਦੇ ਵੀ ਆ ਦੇਖੋ ਬਹੁਤ ਨੇ, ਬਹੁਤ ਠੋਸ ਤੇ ਚੌੜੇ ਲੇਵੇ ਦੀ। ਆ ਦੇਖੋ, ਲਓ ਜੀ, ਇਹਦਾ ਰੇਟ ਰਕੇਸ਼?
1.5 ਲੱਖ ਰੁਪਈਆ ਜੀ।
1.5 ਲੱਖ ਰੁਪਈਆ।
ਆਪਣੇ ਰੇਟਾਂ 'ਚ ਬਾਹਲਾ ਫਰਕ ਨਹੀਂ ਹੁੰਦਾ ਜੀ।
ਇਹ ਦੁੱਧ ਇਹਨਾਂ ਦੇ ਸਾਰਿਆਂ ਦੇ ਚਵਾਈ ਕਰਾ ਕੇ।
ਚੁਆ ਕੇ ਦਵਾਂਗੇ, ਚਾਹੇ ਕੋਈ ਬਿਆਨਾ ਪਾ ਦੇ, ਤੋਲ ਕੇ ਦਵਾਂਗੇ। ਆਪਾਂ ਨੂੰ ਕੋਈ ਉਹ ਨਹੀਂ ਕਿ ਇਹ ਚੀਜ਼ ਆ ਉਹ ਚੀਜ਼। ਆਪਣੇ ਕੋਲ 20 ਮੈਸਾਂ ਰਹਿੰਦੀਆਂ ਨੇ ਪਰਮਾਨੈਂਟ।
ਤੇ ਆਹਾ ਮੱਝ
ਆਹ ਮੱਝ ਹੈਗੀ ਆ ਜੀ 24-25 ਕਿੱਲੋ ਵਾਲੀ।
ਕਿੰਨੇ ਵਾਲੀ?
24-25 ਕਿੱਲੋ ਵਾਲੀ।
24-25 ਕਿਲੋ ਵਾਲੀ।
ਇਹਦਾ ਇੱਕ ਥਣ ਬੱਚਾ ਚੁੰਗ ਗਿਆ ਖੁੱਲ ਕੇ ਸਵੇਰੇ, ਅੱਧੀ ਚੁੰਗੀ ਹੋਈ ਆ।
ਚਲੋ ਉਹ ਤਾਂ ਜਿਹੜੇ ਭਰਾ ਨੇ ਚੋਣੀ ਹੋਊ, ਲੈਣੀ ਹੋਊ ਆਪੀ।
ਹਾਂ, 5 ਦਿਨਾਂ ਦੀ ਸੂਈ ਆ, 15-16 ਕਿੱਲੋ ਦੁੱਧ ਤਿਆਰ ਆ।
ਅੱਛਾ, ਸਿੰਗ ਸੁੰਗ ਖੁੱਲ੍ਹਾ ਹੀ ਆ ਹਨਾ।
ਹਾਂਜੀ। ਸਿੰਗ ਸੁੰਗ ਖੁੱਲਾ, ਪਰ ਜਗਾੜ ਬਹੁਤ ਵੱਡਾ ਕੱਟਾ ਜੀ।
ਕੀ ਦਿੱਤਾ ਇਹਨੇ ਕੱਟਾ? ਅੱਛਾ, ਲਓ ਜੀ, 24-25 ਕਿਲੋ ਵਾਲੀ ਮੱਝ, ਆਹ ਥਣ ਕੱਟਾ ਚੁੰਗੇ ਇਹਦਾ। ਤੇ ਜਿਹੜੇ ਭਾਈ ਨੇ ਲੈਣੀ ਹੋਊਗੀ ਉਹ ਆਪਦੀ ਤਸੱਲੀ ਕਰਕੇ, ਬਾਈ ਵਾਰੀ ਵਾਰੀ ਕਹਿੰਦੇ ਆ ਵੀ ਚੋ ਕੇ ਆਪਦੀ ਲਓ। ਤੇ ਇੱਥੇ ਕੋਈ ਬਾਈ ਰਕੇਸ਼ ਕੋਲੇ ਕੰਮ ਇਹੀ ਹੁੰਦਾ ਵੀ ਚੋ ਕੇ ਮੱਝ ਲੈਣ ਦਾ ਜ਼ਿਆਦਾ, ਨਹੀਂ ਤਾਂ ਲੇਵਿਆਂ ਵਾਲਾ। ਪਿੱਠ ਪੁੜੇ ਦੀ ਚੜਾਈ ਬਹੁਤ ਆ, ਮੱਝ ਭਾਰੀ ਬਹੁਤ ਆ। ਤੇ ਆਹ ਪੂੰਛ ਵਾਲੀ ਗੱਲ ਆਹ ਦੇਖੋ, ਤਕਰੀਬਨ ਗਿੱਠ ਕੁ ਦੀ ਇਹ ਚਿੱਟੀ ਆ। ਥਣ ਬਹੁਤ ਮੋਟਾ ਲੱਗਿਆ ਹੋਇਆ, ਲੇਵੇ ਦੀ ਚੜਾਈ ਤੁਸੀਂ ਦੇਖ ਸਕਦੇ ਹੋ। ਆਹ ਦੇਖੋ।
ਨਾਲੇ ਜੀ ਇੱਕ ਗੱਲ ਹੋਰ ਆ, ਨਾ ਕੋਈ ਟਾਈਮ ਲੱਗਿਆ ਨਾ ਲੇਵੇ ਖਿੱਚੇ ਹੋਏ।
ਹਾਂਜੀ, ਇਹ ਟਾਈਮ ਨਹੀਂ ਬਾਈ, ਇਹ ਟਾਈਮੋ ਟਾਈਮ ਆ, ਚਵਾਈ ਦਾ ਟਾਈਮ ਆ।
ਆਂਦੀ ਮੈਂ ਸਾਰੇ ਖਾਂਦੀ ਵੀ ਘੱਟ ਨੇ, ਸਾਰਿਆਂ ਦੀ ਕੁੱਖ ਦੇਖ ਲਓ, ਉਹ ਕੰਮ ਨਹੀਂ ਹੋਇਆ ਹੋਇਆ ਜਿਵੇਂ ਖਿੱਚਿਆ ਹੋਇਆ ਕੰਮ ਹੁੰਦਾ।
ਅੱਛਾ, ਤੇ ਆਹ ਮੱਝ ਬਾਈ
ਆਹ ਮੱਝ ਇਹਦੇ ਹੇਠਾਂ 15-16 ਕਿੱਲੋ ਦੁੱਧ ਤਿਆਰ ਆ, 18-19 ਕਿੱਲੋ ਦੁੱਧ ਜਮੇ ਆਰਾਮ ਨਾਲ ਕੱਢੂਗੇ।
ਹੈ। ਅੱਛਾ, ਇਹਦੇ ਪਿੱਛੇ ਕੀ ਆ?
ਹਾਂਜੀ। ਇਹਦੇ ਪਿੱਛੇ ਵੀ ਕਟੜਾ ਜੀ।
ਇਹ ਸਾਰੀਆਂ ਹੀ 4-5 ਦਿਨਾਂ ਦੀਆਂ ਹਫ਼ਤੇ ਦੇ ਵਿੱਚ ਵਿੱਚ ਦੀਆਂ ਸੂਈਆਂ ਨੇ ਹਨਾ।
ਹਾਂਜੀ।
ਲਓ ਜੀ, ਕਿੰਨਾ ਦੁੱਧ ਹੈ ਇਹ ਥੱਲੇ?
15-16 ਕਿੱਲੋ।
ਲਓ ਜੀ, ਆਹ 15-16 ਕਿਲੋ ਵਾਲੀ ਮੱਝ ਆ। ਤੇ ਮੂੰਹ ਮੱਥੇ ਦੀ ਤੁਸੀਂ ਦੇਖਣੀ ਆ ਕਿਵੇਂ ਆ। ਤੇ ਆਹ ਦੇਖੋ, ਆਹ ਲੇਵਾ ਥਣ ਬਹੁਤ ਦੂਰ ਦੂਰ, ਮੁੱਠੀ ਵਾਲਾ ਥਣ, ਦੂਹਰਾ ਥਣ ਆ ਜਿਹਨੂੰ ਆਪਾਂ ਕਹਿ ਦਈਏ। ਨਾੜਾਂ ਨੂੜਾਂ ਇਹਦੇ ਵੀ ਲੇਵੇ ਤੇ ਦੇਖੋ। ਇਹ ਹੋ ਜਾਂਦਾ ਥੋੜਾ ਜਿਹਾ ਹਰਿਆਣੇ ਵਾਲਿਆਂ ਨੇ ਸਿਖਾਤੇ ਹਨਾ ਵੀ ਲੇਵੇ ਦੀਆਂ ਨਾੜਾਂ। ਤੇ ਆਹ ਚੀਜ਼ ਆ ਦੇਖੋ, ਪਿੱਠ ਪੁੜਾ ਬਹੁਤ ਜ਼ਬਰਦਸਤ ਆ। ਤੇ ਆਹ ਬਾਈ ਪੰਜਵੀਂ ਮੱਝ।
ਹਾਂ, ਮੱਝ 13, 12-13 ਕਿੱਲੋ ਦੁੱਧ ਤਿਆਰ ਆ ਜੀ।
ਅੱਛਾ,
14-15 ਕਿੱਲੋ ਦੁੱਧ ਕੱਢ ਦਊਗੀ।
ਹਾਂ,
ਇਹ ਹੋ ਗਈ 10 ਦਿਨਾਂ ਦੀ ਸੂਈ।
ਲਓ ਜੀ, 10 ਦਿਨਾਂ ਦੀ ਸੂਈ,
ਕੱਲ੍ਹ ਆਈ ਆ ਇਹ ਵੀ, 13 ਕਿੱਲੋ ਦੁੱਧ ਕੱਢ ਕੇ ਲਿਆਇਆ।
13 ਕਿਲੋ ਦੁੱਧ ਆ, 15-16 ਕਿਲੋ ਵਾਲੀ ਮੱਝ ਆ। ਆਹ ਸਿੰਗ ਦੇਖੋ ਪਹਿਲਾਂ ਇਹਦੇ। ਤੇ ਆਹ ਇਹ ਵੀ ਕੱਟਾ ਹੀ ਆ।
ਕੱਟਾ ਜੀ।
ਲਓ ਜੀ, ਦੇਖੋ, ਮਾਰੋ ਨਿਗਾਹ ਇਹਦੇ ਅਡਰ ਤੇ। ਥਣ ਇਹ ਵੀ ਬਹੁਤ ਦੂਰ ਦੂਰ ਮੁੱਠੀ ਵਾਲਾ ਥਣ ਤੇ ਬਹੁਤ ਸਾਰੀਆਂ ਮੱਝਾਂ ਨਾਲੋਂ ਠੋਸ ਲੇਵਾ, ਜਮਾ ਮਸਟੈਟਸ ਮਸਟੂਟਸ ਵਾਲਾ ਚੱਕਰ ਨਹੀਂ, ਬਹੁਤ ਪਤਲੀ ਬਰੀਕ ਚਮੜੀ ਵਾਲੀ ਗੱਲ ਆ। ਦੇਖੋ, ਪਿੱਠ ਪੁੜੇ ਦੀ ਬਹੁਤ ਚੌੜੀ ਜਿੰਨੀ ਕੁ ਹੈਗੀ ਆ, ਬਹੁਤ ਚੰਗੀ ਆ ਅੰਗਾਂ ਪੈਰਾਂ ਦੀ। ਆ ਜਿਹੜੀ ਸਿੰਗਾਂ ਵਾਲੀ ਗੱਲ ਆ, ਜਿਵੇਂ ਆਪਣੇ ਦੇਸੀ ਗਊਆਂ 'ਚ ਕਹਿ ਦਿੰਦੇ ਆ ਆਪਾਂ ਵੀ ਛਿੰਮਾਂ ਵਾਲੇ ਥਣ ਹੋ ਗਏ, ਓਲਡ ਬਲੱਡ ਲਾਈਨ, ਇਹ ਪੁਰਾਣੀਆਂ ਮੱਝਾਂ ਸੀ ਜਿਹੜੀਆਂ ਇਹ ਇਹੋ ਜਿਹੇ ਸਿੰਗ ਸੁੰਗ ਜੇ ਹੁੰਦੇ ਸੀ ਉਹਨਾਂ ਦੇ, ਇਹ ਉਹ ਚੀਜ਼ ਆ ਗਈ। ਤੇ ਇਹਦਾ ਰੇਟ ਰਕੇਸ਼?
ਇਹਦਾ ਰੇਟ 1.5 ਆ ਜੀ।
1,05,000 ਰੁਪਈਆ ਇਹਦਾ ਰੇਟ ਆ। ਤੇ ਜੇ ਕਿਸੇ ਸੱਜਣ ਨੇ ਲੈਣੀ ਆ ਕੋਈ ਮੱਝ ਭਾਈ ਆਪਦੀ, ਆਇਓ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲਿਓ। ਬਾਕੀ ਜਿਹਨੂੰ ਜੋ ਜੱਚਦਾ, ਨੰਬਰ ਬਾਈ ਦਾ ਰਕੇਸ਼ ਦਾ ਚੱਲੀ ਜਾਂਦਾ, ਉਹ ਤੁਸੀਂ ਆਪਦੇ ਹਿਸਾਬ ਨਾਲ ਕਾਲ ਕਰਿਓ, ਗੱਲ ਕਰਿਓ। ਤੇ ਠੀਕ ਆ ਬਾਈ ਰਕੇਸ਼? ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਭ ਨੂੰ ਸਤਿ ਸ੍ਰੀ ਅਕਾਲ।